ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਵੀਰੇ, ਜਿਹੜਾ ਆਪਣਾ ਨਾ 11 ਤਰੀਕ ਨੂੰ ਆਪਣੇ ਫਾਰਮ ਤੇ ਕਿਸਾਨ ਮਿਲਣੀ ਹੋਣੀ ਸੀ, ਉਹ ਹੁਣ 12 ਤਰੀਕ ਨੂੰ ਆ। ਤਾਂ ਸਾਰੇ ਵੀਰ ਜਰੂਰ ਪਹੁੰਚਿਓ 12 ਦਸੰਬਰ ਨੂੰ 10 ਵਜੇ ਤੋਂ ਲੈ ਕੇ 1 ਵਜੇ ਤੱਕ। ਤਾਂ ਇਉਂ ਨਾ ਰੱਖਿਓ ਵੀਰੇ, ਹਨਾ, ਵੀ ਤੁਸੀਂ ਕਹੋ ਵੀ ਆਪਾਂ 12-1 ਵਜੇ ਜਾਵਾਂਗੇ, ਥੋੜ੍ਹਾ ਜਿਹਾ ਟਾਈਮ ਨਾਲ ਆ ਜਿਓ, ਕਿਉਂਕਿ ਵੀਰੇ ਜਿਹੜੇ ਡਾਕਟਰ ਸਾਹਿਬਾਨ ਆ, ਉਹਨਾਂ ਨੇ ਵੀ ਫਿਰ ਮੀਟਿੰਗ ਕਰਨੀ ਆ ਹਨਾ, ਉਹਨਾਂ ਨੇ ਦੱਸਣਾ ਫਿਰ ਜਾਨੂੰ। ਜੇ ਤੁਸੀਂ ਆਏ ਲੇਟ ਤਾਂ ਫਿਰ ਉਹ ਗੱਲਬਾਤ ਨਹੀਂ ਬਣਦੀ। ਤੇ ਤੁਸੀਂ ਵੀਰ ਬਣੇ ਸਾਰਿਆਂ ਨੇ ਟਾਈਮ ਨਾਲ ਆਇਓ। ਤੇ ਚਲੋ ਜਿੰਨਾ ਕੁ ਆਪਾਂ ਤੋਂ ਲਾਹਾ ਲੈ ਹੁੰਦਾ ਲੈ ਲਈਏ। ਤੇ ਇਹ ਆ ਜੀ ਵੀਰੇ ਆਪਣਾ ਕਰੋਡਾ ਆਲੂ, ਜਿਹਦੀ ਬਿਜਾਈ ਆਪਾਂ 15 ਤਰੀਕ ਨੂੰ ਕਰੀ ਸੀ ਤੇ ਪਾਣੀ ਲਾਉਣ ਨੂੰ ਆਪਾਂ ਲੇਟ ਹੋ ਗਏ ਸੀ ਇੱਥੇ। ਪਾਣੀ ਆਪਾਂ ਲਾਇਆ ਇਹਨੂੰ 20-22 ਤਰੀਕ ਨੂੰ। ਖੇਤ 'ਚ ਗਿੱਲ ਸੀਗੀ ਥੋੜ੍ਹੀ, ਪਰ ਇੰਨੀ ਜ਼ਿਆਦਾ ਨਹੀਂ ਸੀ, ਥੋੜ੍ਹੀ ਸੀਗੀ। ਇਹ 'ਚ ਆਪਾਂ ਕੋਈ ਖਾਦ ਨਹੀਂ ਪਾਈ ਹੋਈ, ਨਾ DAP ਪਾਇਆ ਸੀ, ਨਾ ਆਪਾਂ ਯੂਰੀਆ ਪਾਇਆ ਸੀ, ਕੱਲੀ ਪੋਟਾਸ਼ ਪਾਈ ਸੀ। ਤਾਂ ਫਿਰ ਵੀ ਮੈਂ ਕਹਿੰਦਾ ਵੀ ਬਹੁਤ ਵਧੀਆ ਟਾਈਮ ਤੇ ਨਿਕਲਿਆ ਆ। ਤੇ ਇਹ ਨਾ ਆਲੂਆਂ ਦੇ ਵਿੱਚ ਆਪਾਂ ਕੁਝ ਨਹੀਂ ਪਾਇਆ ਹਨਾ, ਬਹੁਤ ਸੋਹਣੀ ਜਰਮੀਨੇਸ਼ਨ ਹੋਈ ਆ, ਸਾਰਾ ਖੱਤਾ ਵਧੀਆ ਜੰਮਿਆ। ਇਹ ਬਾਈ G1 ਲੱਗਿਆ ਵਾ ਆਪਣੇ ਕੋਲੇ, ਪਿਛਲੀ ਵਾਰ G1 ਆਇਆ ਸੀ ਤਾਂ G2 ਲੱਗਿਆ ਹੋਇਆ ਸਮਝ ਲਓ। ਤੇ ਇਹ ਆਪਾਂ ਸਾਰਾ ਸੀਡ ਹੀ ਬਣਾਉਣਾ ਕਰੋਡਾ ਦਾ, ਤੇ ਕਿਉਂਕਿ ਆਪਣੇ ਕੋਲੇ ਨਾ ਸੀਡ ਖਰਾਬ ਹੋ ਗਿਆ ਸੀ ਪਹਿਲਾਂ, ਉਹ ਵਾਇਰਸ ਵੂਰਸ ਆ ਗਿਆ ਸੀ ਉਹਦੇ ਵਿੱਚ, ਤੇ ਉਹ ਬਹੁਤ ਪੁਰਾਣਾ ਬੀਜ ਸੀ ਆਪਣੇ ਕੋਲ, ਬਹੁਤ ਟਾਈਮ ਤੋਂ ਚੱਲਦਾ ਆਉਂਦਾ ਸੀ, ਕੰਪਨੀ ਦਾ ਹੀ ਸੀਗਾ, ਤੇ ਕੰਪਨੀ ਨੇ ਬੰਦ ਕਰਤਾ ਸੀ ਪਹਿਲਾਂ ਇਹ ਕਰੋਡਾ। ਤੇ ਫਿਰ ਪਿਛਲੀ ਵਾਰ ਫਿਰ G1 ਆਇਆ। ਤੇ ਦੇਖੋ ਕਿੰਨਾ ਸੋਹਣਾ ਜਰਮੀਨੇਟ ਹੋ ਰਿਹਾ, ਪੱਤੇ ਦੇਖੋ ਕਿੰਨੇ ਸੋਹਣੇ ਆ। ਇਹਦਾ ਝਾੜ ਨਾ ਬਾਹਲਾ ਜ਼ਿਆਦਾ ਨਹੀਂ ਹੁੰਦਾ, ਐਵੇਂ ਮੈਂ ਕੋਈ ਫੜਾ ਮਾਰੀਏ ਝੂਠਾ ਇਹ 'ਚ, ਨਹੀਂ ਨਹੀਂ, ਇਹਦਾ ਝਾੜ ਬਾਹਲਾ ਜ਼ਿਆਦਾ ਨਿਕਲੇ ਵੀ ਸਾਰਾ ਸਾਈਜ਼ ਜੇ ਵੱਡਾ ਕਰ ਲਈਏ ਤਾਂ 250 ਤੋਂ 300, 250 ਬੋਰੀ ਮਸਾਂ ਪੈਂਦੀ ਹੈ, 260-70 ਬੋਰੀ ਦਾ ਮਸਾਂ ਨਿਕਲਦਾ ਇਹ। ਤੇ ਕਿਉਂਕਿ ਇਹਨੂੰ ਨਾ ਗਿਣਤੀ 'ਚ ਦਾਣੇ ਨਹੀਂ ਬਾਹਲੇ ਪੈਂਦੇ ਜੇ ਆਪਾਂ ਇਹਨੂੰ ਅਗੇਤਾ ਲਾਉਂਦੇ ਆ। ਹੁਣ ਜਿਹੜੇ ਟਾਈਮ ਲਾਇਆ, ਹੁਣ ਸ਼ਾਇਦ ਬਹੁਤ ਪੈ ਜਾਣ ਦਾਣੇ, ਪਰ ਉਦੋਂ ਦਾਣਾ ਇਹਨੂੰ ਕੋਈ ਨਹੀਂ ਸੀ ਪੈਂਦਾ। ਤੇ ਅਗੇਤੇ ਲਾਉਣ ਤੇ ਇਹਨੂੰ ਦਾਣੇ ਨਹੀਂ ਪੈਂਦੇ, ਤੇ ਹੁਣ ਦਾਣਾ ਇਹਨੂੰ ਬਹੁਤ ਪਿਆ ਪਊਗਾ, ਕਿਉਂਕਿ ਹੁਣ ਲੇਟ ਸੀਗਾ। ਤੇ ਕਿਉਂਕਿ ਆਪਾਂ ਇਹਦੀ ਬੇਲ ਵੀ ਬਾਹਲੀ ਲੰਬੀ ਨਹੀਂ ਰੱਖਣੀ, 60 ਤੋਂ 65 ਦਿਨਾਂ ਦੇ ਵਿੱਚ ਵਿੱਚ ਇਹਦੀ ਬੇਲ ਵੱਢ ਦੇਣੀ ਹੈ। ਜਿਵੇਂ ਹੁਣ ਆਹ ਦਸੰਬਰ ਚੱਲ ਜੂ ਪੂਰਾ, ਤੇ ਜਨਵਰੀ ਦੇ 15-16 ਤਰੀਕ ਤੱਕ ਬਸ ਜਦੋਂ 60 ਕੁ ਦਿਨਾਂ ਦਾ ਹੋ ਗਿਆ, ਇਹਦੀ ਬੇਲ ਵੱਢ ਦੇਣੀ ਹੈ। ਕਿਉਂਕਿ ਆਪਾਂ ਨੂੰ ਤਾਂ ਸੀਡ ਤੱਕ ਮਤਲਬ ਹੈ ਇਹਦਾ, ਸੀਡ ਹੀ ਬਣਾਉਣਾ। ਆਪਣੇ ਕੋਲੇ ਕਿੱਲਾ ਇੱਥੇ ਆ, ਇਹ ਥੋੜ੍ਹਾ ਜਿਹਾ ਉੱਧਰ ਲੱਗਿਆ, ਬਸ ਆਪਾਂ ਬੇਲ ਵੱਢ ਹੀ ਦੇਣੀ ਹੈ ਇਹਦੀ ਟਾਈਮ ਨਾਲ। ਆਪਾਂ ਨਹੀਂ ਇਹਦੀ ਬੇਲ ਉਹ ਬਣਾਉਣੀ ਹੈਗੀ ਜਮਾਂ ਵੀ, ਵੀ ਆਪਾਂ ਸਾਈਜ਼ ਨਹੀਂ ਮੋਟਾ ਕਰਨਾ, ਛੋਟਾ ਰਹਿ ਜਾਊਗਾ। ਜੇ ਕਿੱਲੇ ਚੋਂ 150 ਗੱਟੂ ਵੀ ਹੋ ਗਿਆ, 150, ਜਾਂ ਜੇ ਦੇਖਾਂਗੇ ਕਿੰਨਾ ਹੋ ਜਾਵੇ, ਕੀ ਪਤਾ ਦਾਣੇ ਵੱਧ ਚੱਕ ਜਾਵੇ, ਜ਼ਿਆਦੇ ਹੋ ਜਾਣ ਹਨਾ।
ਤੇ ਜੇ ਜ਼ਿਆਦੇ ਹੋ ਗਿਆ ਤਾਂ ਜ਼ਿਆਦੇ ਸਹੀ, ਜਿੰਨਾ ਕੁ ਹੋ ਗਿਆ ਫਿਰ ਅਗਲੇ ਸਾਲ ਨੂੰ ਲੱਗ ਜੂ ਤੇ ਫਿਰ ਵਿਕਣ ਵਾਲਾ, ਫਿਰ ਦੇਣ ਵਾਲਾ ਹੋ ਜੂ ਇਹਦੇ ਵਿੱਚੋਂ ਸੀਡ। ਕਿਉਂਕਿ ਇਹਦੀ ਨਾ ਮਾਰਕੀਟ ਇਉਂ ਆ, ਇਹਦੀ ਮਾਰਕੀਟ ਨਾ ਬਾਈ ਉਧਰ ਸ਼੍ਰੀਨਗਰ ਕੰਨੀ ਬਹੁਤ ਆ। ਜਿਵੇਂ ਮੈਂ ਤਾਂ ਉਦੋਂ ਇਹਦਾ ਹਾਲਾਤ ਦੇਖੇ ਜਦੋਂ ਨਾ ਆਲੂ ਬਾਹਲਾ ਮੰਦਾ ਸੀ, ਪਿਛਲੇ ਤੋਂ ਪਿਛਲੇ ਸਾਲ ਬਹੁਤ ਮੰਦਾ ਸੀਗਾ, ਕੱਚੀ ਪਟਾਈ ਦੇ ਵਿੱਚ ਵੀ ਪੱਕੇ। ਜਦੋਂ ਪੁਖਰਾਜ 200 ਰੁਪਏ ਨੂੰ ਵਿਕਦਾ ਸੀ, 150 ਤੋਂ 200 ਨੂੰ ਬਾਈ, ਉਦੋਂ ਇਹਦੀ ਮਾਰਕੀਟ 480, 90 ਰੁਪਏ ਤੱਕ ਸੀ। ਇੰਨਾ ਫਰਕ ਸੀ। ਡਾਇਮੰਡ ਵੀ ਇੰਨੇ ਨੂੰ ਨਹੀਂ ਸੀ ਵਿਕਦਾ ਉਦੋਂ। ਡਾਇਮੰਡ ਵੀ ਜਦੋਂ ਪਹਿਲਾਂ ਪਹਿਲਾਂ ਡਾਇਮੰਡ ਵੀ ਪੁਖਰਾਜ ਦੇ ਬਰੋਬਰ ਹੀ ਵਿਕਦਾ ਸੀ, ਇਹ ਹਾਲਾਤ। ਪਰ ਇਹ ਕਰੋਡਾ ਸਭ ਤੋਂ ਜ਼ਿਆਦਾ ਟੌਪ ਤੇ ਵਿਕ ਰਿਹਾ ਸੀ। ਕਰੋਡਾ ਵੀ ਹੋ ਗਿਆ, LR ਵੀ ਹੋ ਗਿਆ। LR ਦਾ ਓਵਰ ਸਾਈਜ਼ ਬਹੁਤ ਰੇਟ ਤੇ ਵਿਕਦਾ ਬਾਈ, ਠੀਕ ਨੀ? ਤੇ ਆਪਾਂ ਐਵੇਂ ਨਵੀਆਂ ਵੈਰਾਈਟੀਆਂ ਦੇ ਵਿੱਚ ਪੈਣ ਨਾਲੋਂ, ਜਿਵੇਂ LR ਹੋ ਗਿਆ, ਡਾਇਮੰਡ ਹੋ ਗਿਆ ਬਾਈ, ਇਹ ਆਪਣੀਆਂ ਜਿਵੇਂ ਆਪਣੇ ਸਾਡੇ ਲੋਕਲ ਆ, ਇੱਥੇ ਇਹ ਵੈਰਾਈਟੀਆਂ ਵਾਧੂ ਚੱਲਦੀਆਂ ਆਪਣੇ ਪੰਜਾਬ ਦੇ ਵਿੱਚ ਤਾਂ। ਤੇ ਨਵੀਆਂ ਵੈਰਾਈਟੀਆਂ ਵੱਲ ਨਾ ਭੱਜੋ, ਜਿਹੜੀਆਂ ਵੈਰਾਈਟੀਆਂ ਆਪਣੇ ਕੋਲ ਹੈਗੀਆਂ ਉਹਨਾਂ ਨੂੰ ਹੀ ਲਾਈਏ, ਉਹੀ ਬਹੁਤ ਵਧੀਆ ਵਾ। ਜਿਨ੍ਹਾਂ ਨੇ ਜਿਵੇਂ ਆਪਾਂ ਰਾਸ਼ਨ 'ਚ ਕੰਮ ਕਰਨਾ, LR ਦਾ ਰਾਸ਼ਨ ਬਣਾ ਲਓ, ਉਹ ਵੀ ਬਹੁਤ ਸੋਹਣਾ ਵਾ, ਤੇ ਡਾਇਮੰਡ ਦਾ ਰਾਸ਼ਨ ਬਣਾਓ, ਉਹ ਵੀ ਬਹੁਤ ਸੋਹਣਾ। ਜਿਹੜੀ ਜੋਤੀ ਵੈਰਾਈਟੀ ਆ, ਉਹ ਜਿਹੜੇ ਏਰੀਏ 'ਚ ਜੋਤੀ ਚੱਲਦਾ, ਉਹ ਉੱਥੇ ਜੋਤੀ ਬੀਜੋ। ਜਿਹੜੇ ਏਰੀਏ 'ਚ ਪੁਖਰਾਜ ਚੱਲਦਾ, ਉੱਥੇ ਪੁਖਰਾਜ ਬੀਜੋ। ਜਿਹੜੇ ਜਿਹੜੇ ਬਾਕੀ ਆਪਣਾ ਏਰੀਆ ਦੇਖਿਆ ਕਰੋ ਵੀ ਜਿਹੜੇ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਬੀਜ ਚੱਲਦਾ, ਉਹੀ ਬੀਜੋ, ਦੂਜੇ ਬੀਜਾਂ ਨਾਲ ਪੰਗਾ ਨਾ ਲਵੋ। ਬਸ ਇਹੀ ਆ ਬਸ ਗੱਲਬਾਤ। ਤੇ ਇੱਥੇ ਆਪਾਂ ਮੇਲੇ ਤੋਂ ਜਿੱਦਣ ਆਪਾਂ ਮਿਲਣੀ ਰੱਖਣੀ ਆ, ਇੱਥੇ ਆਪਾਂ ਗੱਡੀਆਂ ਪਾਰਕਿੰਗ ਦਾ ਕਰ ਲੈਣਾ। ਉਹ ਪਿਛਲੇ ਪਾਸੇ ਵੀ ਹੈਗੀ ਆਪਣੇ ਕੋਲ ਜਗ੍ਹਾ ਪਾਰਕਿੰਗ ਦੀ, ਉੱਧਰ ਵੀ ਕਰ ਲੈਣਾ। ਆਹ ਫੂਸ ਰਹਿੰਦਾ ਥੋੜ੍ਹਾ ਜਿਹਾ ਉਡਾਉਣ ਵਾਲਾ, ਇਹਨੂੰ ਉਡਵਾ ਦਿੰਦੇ ਆ। ਤੇ ਚਲੋ ਫਿਰ ਆਹ ਜਗ੍ਹਾ ਪੱਕੀ ਤਾਂ ਹੀ ਰੱਖ ਲਈ ਆਪਾਂ। ਤੇ ਨਾਲ ਤਾਂ ਇਹ ਹੁਣ ਹੋ ਜਾਊਗਾ ਕੰਮ, ਫਿਰ ਇੱਥੇ ਦੇਖਾਂਗੇ, ਜਾਂ ਤਾਂ ਪਿਆਜ਼ ਲਾ ਦਾਂਗੇ, ਨਹੀਂ ਸ਼ਾਇਦ ਖਾਲੀ ਰੱਖਣਾ ਪੈ ਜਾਵੇ, ਕਿਉਂਕਿ ਫਿਰ ਆਲੂਆਂ ਦੇ ਵਿੱਚ ਵੀ ਇੱਥੇ ਸੌਖਾ ਹੁੰਦਾ ਧਾਂਕਾਂ ਲਾਉਣੀਆਂ ਜਾਂ ਮਸ਼ੀਨਰੀ ਖੜ੍ਹਨੀ ਸੌਖਾ ਹੋ ਜਾਂਦਾ। ਇਹ ਸਾਰਾ ਆਪਾਂ ਉਸ ਕੰਮ ਲਈ ਰੱਖਣਾ ਸਮਾਨ। ਹਾਂਜੀ ਵੀਰੇ, ਇਹ ਹੈਗਾ ਆਪਣਾ ਜੋਤੀ। ਇੱਥੇ ਹੈਗੇ ਆ ਆਪਣੇ 15-16 ਕਿੱਲੇ ਜੋਤੀ ਦੇ ਆ, ਬਾਕੀ ਹਿਮਾਲਣੀ ਲੱਗਿਆ ਹੋਇਆ ਤੇ ਬਹੁਤ ਸੋਹਣਾ ਜਰਮੀਨੇਟ ਹੋਇਆ ਇਹ ਆਲੂ। ਤੇ ਇਹ ਆਲੂ ਆਪਾਂ ਬਾਅਦ ਚੋਂ ਲਾਇਆ ਸੀਗਾ, ਸਭ ਤੋਂ ਲੇਟ ਵਾਲੇ ਆਲੂਆਂ ਦੇ ਵਿੱਚ ਆ ਇਹ। ਤੇ ਜਰਮੀਨੇਸ਼ਨ ਹੋ ਗਿਆ ਵਧੀਆ, ਸੋਹਣਾ ਨਿਕਲਿਆ ਬਹੁਤ। ਤੇ ਸਪਰੇਅ ਆਪਾਂ ਕੱਖਾਂ ਵਾਲੀ ਕਰਤੀ ਸੀ ਇਹ ਤੇ। ਤੇ ਇੱਧਰ ਵੀ ਸਾਰਾ ਨਿਕਲਿਆ ਤੇ ਬਹੁਤ ਸੋਹਣਾ ਨਿਕਲਿਆ ਆਲੂ। ਤੇ ਬਸ ਹੁਣ ਅੱਜ ਦੂਜਾ ਪਾਣੀ ਲਾਉਣਾ ਸ਼ੁਰੂ ਕਰਦੇ ਆ ਇਹਨੂੰ। ਦੂਜਾ ਪਾਣੀ ਲਾਵਾਂਗੇ ਤੇ ਨਾਲ ਦੀ ਨਾਲ ਇਹਨੂੰ ਪਾਵਾਂਗੇ ਆਪਾਂ ਯੂਰੀਆ ਅੱਧਾ ਕੁ ਗੱਟੂ ਬਸ।
ਇਹ ਪੂਰੀ ਇੱਟ ਵਰਗੀ ਡਾਕਰ ਜ਼ਮੀਨ ਆ ਬਾਈ, ਇਹ ਡਾਕਰ ਜ਼ਮੀਨ ਦੇ ਵਿੱਚ ਆਪਣਾ ਲੱਗਿਆ ਹੋਇਆ, ਪੂਰੀ ਡਾਕਰ ਹੈ। ਇੰਨਾ ਫਰਕ ਪੈ ਜਾਂਦਾ, ਦੇਖ ਲਓ। ਉਹ ਜਿਹੜੀ ਬਿਜਾਈ ਸੀਗੀ, ਉਹ ਸੀਗਾ ਸਟੋਰ ਚੋਂ ਲਿਆਂਦਾ ਹੋਇਆ ਪਹਿਲਾ ਮਾਲ, ਵੀ ਤੂਈ ਕੱਢੀ ਹੋਈ ਸੀ। ਆਹ ਸਟੋਰ ਚੋਂ ਲਿਆਉਣ ਸਾਰ ਦਵਾਈ ਲਾ ਕੇ ਇੱਕ ਦਿਨ ਰੱਖ ਕੇ ਬੀਜਤਾ ਸੀ। ਹਰੇ ਹੋਣ ਦੇ ਵਿੱਚ ਹੀ ਇੰਨਾ ਫਰਕ ਪੈ ਜਾਂਦਾ, ਦੇਖ ਲਾ। ਬਹੁਤ ਫਰਕ ਪੈ ਜਾਂਦਾ ਬਾਈ ਹਰੇ ਹੋਣ ਦੇ ਵਿੱਚ। ਇੱਧਰ ਸਾਰਾ ਜਿੰਨਾ ਇਹ ਹਿਮਾਲਣੀ ਆ, ਇਹ ਬਰੋਬਰ ਬਾਅਦ ਚੋਂ ਲਿਆਂਦਾ ਸੀ। ਦੇਖ ਲਓ, ਇਤਨਾ ਫਰਕ ਪੜ ਜਾਤਾ ਹੈ। ਆਹ ਨਾ ਆਪਣਾ ਇੰਨਾ ਕੁ ਬੀਜ ਘਟ ਗਿਆ ਸੀਗਾ ਤੇ ਉਹ ਪਰਲੇ ਖੱਤੇ ਹਰੇ ਵੱਡੇ ਹੋ ਗਏ। ਫਿਰ ਥੋੜ੍ਹੀਆਂ ਜਿਹੀਆਂ ਇੰਨੀਆਂ ਕੁ ਵੱਟਾਂ ਬਾਅਦ ਚੋਂ ਲੱਗ ਗਏ ਸੀਗੇ। ਆਪਣੇ ਕੋਲ ਬੀਜ ਹੈ ਨਹੀਂ ਸੀਗਾ, ਮੁੱਕ ਗਿਆ ਸੀ, ਫਿਰ ਸਟੋਰ ਚੋਂ ਲਿਆਂਦਾ ਚੱਕ ਕੇ ਤੇ ਫਿਰ ਬਾਅਦ ਚੋਂ ਬੀਜਿਆ। ਹੁਣ ਉਹ ਪਰਲੇ ਖੱਤੇ ਵੱਡੇ ਹੋ ਗਏ, ਇਹ ਛੋਟੇ ਆ। ਤੇ ਇੱਧਰ ਆਪਣਾ ਹੈਗਾ ਹਿਮਾਲਣੀ, ਦੇਖ ਲਓ ਕਿੰਨਾ ਫਰਕ ਆ ਨਾ ਹਿਮਾਲਣੀ ਦਾ। ਆਹ ਦੇਖੋ, ਇਹਨੇ ਉਹੀ ਇਹ ਪਲੱਤਣ ਜਿਹੀ ਝਾਕਣਾ ਬਸ, ਇਹਦਾ ਰੰਗ ਨਹੀਂ ਕਦੇ ਕਾਲੇਪਨ ਚ ਹੁੰਦਾ। ਇਹ ਹੈਗਾ ਆਪਣਾ LR, ਜਿਹੜਾ ਵੀ ਜਾਣੀ ਕਿ ਜਿਹੜਾ 15-20 ਅਕਤੂਬਰ ਤੋਂ ਬਾਅਦ LR ਲੱਗਿਆ, ਉਹਨੇ ਤਾਂ ਪੂਰੀ ਵਧੀਆ ਬੇਲ ਦੀਆਂ ਟਾਹਣੀਆਂ ਵੀ ਨਿਕਲੀਆਂ ਤੇ ਪੂਰੀ ਵਧੀਆ ਗਰੋਥ ਕਰੀ ਆ। ਸੋਹਣਾ ਮਾ ਇਹ LR ਆਪਣਾ। ਤੇ ਅੱਜ ਹੁਣ ਇਹ ਤੇ ਸਪਰੇਅ ਹੋ ਰਹੀ ਆ। ਆਹ ਦੇਖ ਲਓ, ਰੌਗਿੰਗ ਕਰਤੀ ਸੀ ਇਹਦੀ, ਸਾਰੇ ਖੱਤੇ ਦੀ। ਇਹਦੀ ਰੌਗਿੰਗ ਕਰੀ ਨੂੰ ਤਾਂ ਕਾਫੀ ਦਿਨ ਹੋ ਗਏ, ਪਾਣੀ ਵੀ ਲੱਗਿਆ ਹੋਇਆ, ਖੇਤ ਵੀ ਪੂਰੇ ਗਿੱਲੇ ਪਏ ਆ, ਪੂਰੇ ਗਿੱਲੇ ਹੀ ਰੱਖੀਦੇ ਆ ਖੱਤੇ। ਤੁਸੀਂ ਦੇਖ ਲਓ ਸਪਰੇਅ ਜਿੱਥੇ ਕਰੀ ਆ, ਇੱਕ ਸਪਰੇਅ ਤੇ ਕਰਤੀ ਸੀ ਆਪਾਂ ਪਹਿਲੀ, ਹੁਣ ਦੂਜੀ ਕਰਨੀ ਆ। ਤੁਸੀਂ ਦੇਖ ਲਓ ਵੀ ਕਿਤੇ ਵੀ ਪਤਾ ਲੱਗਦਾ ਤੁਹਾਨੂੰ ਵੀ ਕਿੱਥੋਂ ਟਰੈਕਟਰ ਲੰਘਿਆ ਸੀ ਜਾਂ ਬਿਲਕੁਲ ਆਹ ਡੰਡੀਆਂ ਤੇ ਵੀ, ਹਨਾ? ਬਿਲਕੁਲ ਨਹੀਂ, ਕਿਉਂਕਿ ਮਾੜਾ ਜਿਹਾ ਹੀ ਨਿਸ਼ਾਨ ਪੈਂਦਾ ਮੋੜ ਤੇ। ਹੁਣ ਜੇ ਹੁਣ ਆਪਾਂ ਇੰਨੀ ਸਪਰੇਅ ਵੀਰੇ ਬੰਦਿਆਂ ਤੋਂ ਕਰਾਉਣੀ ਆ ਨਾ, ਤਾਂ ਬਾਈ ਬੱਸ ਹੋਣ ਵਾਲੀ ਗੱਲ ਆ। ਘੱਟੋ ਘੱਟ 8-9 ਬੰਦੇ ਜੇ ਆਪਾਂ ਰੱਖਦੇ ਆ ਵੱਡੇ ਪੰਪ ਤੇ, ਤਾਂ ਉਹਨਾਂ ਤੋਂ ਦੋ ਕੁ ਢੋਲੀਆਂ ਬਾਈ ਮਸਾਂ ਲੱਗਦੀਆਂ, ਯਾਨੀ ਕਿ ਜਿਵੇਂ 40 ਕੁ ਕਿੱਲੇ ਮਸਾਂ ਹੁੰਦੇ ਆ ਸੱਤ ਬੰਦਿਆਂ ਤੋਂ, ਹਨਾ। ਵੀ ਪੈਪ ਸਾਰੀ ਦਿਹਾੜੀ ਖਿੱਚੀ ਚੱਲ, ਕਿਉਂਕਿ ਗਾਹਾਂ ਦੀ ਗਾਹਾਂ ਦਿਨ ਛੋਟੇ ਹੋ ਜਾਂਦੇ ਆ ਤੇ ਗਾਹਾਂ ਦੀ ਗਾਹਾਂ ਠੰਡ ਵੱਧ ਜਾਂਦੀ ਆ, ਫਿਰ ਉਦੋਂ ਪ੍ਰੋਬਲਮ ਆਉਂਦੀ ਆ ਬਾਈ। ਜਦੋਂ ਠੰਡ ਵੱਧ ਜਾਂਦੀ ਆ ਨਾ, ਫਿਰ ਯਾਰ ਤੜਕੇ ਤੜਕੇ ਜੀ ਵੀ ਨਹੀਂ ਕਰਦਾ ਕਹਿਣ ਨੂੰ ਵਿਚਾਰਿਆਂ ਨੂੰ ਸਪਰੇਅ ਦੇ ਲਈ। ਫਿਰ ਐਂ ਹੁੰਦਾ ਵੀ ਯਾਰ ਚੱਲ ਛੱਡ ਪਰਾਂ, ਤੇ ਵੀ ਫਿਰ ਐਵੇਂ ਹੀ ਹੁੰਦਾ ਵੀ ਕੀ ਕਹਿਣਾ ਯਾਰ, ਵੀ ਯਾਰ ਬਾਹਲਾ ਸਾਝਰੇ ਸਪਰੇਅ ਕਿਵੇਂ ਕਰਨੀ।
ਘੱਟ ਹੀ ਹੁੰਦਾ ਜਾਪਦਾ।
ਹੁਣ ਦੇਖ ਲਓ ਜਿਵੇਂ ਅੱਜ ਵੀ ਮੌਸਮ ਪੂਰਾ, ਅੱਜ ਜਾਣੀ ਕਿ ਸਿਆਲਾਂ ਦਾ ਪਹਿਲਾ ਦਿਨ ਆ ਸਮਝ ਲਓ, ਅੱਜ ਯਾਨੀ ਕਿ ਸਿਆਲਾਂ ਦਾ ਅੱਜ ਪਹਿਲਾ ਦਿਨ ਆ ਬਾਈ ਵੀ ਠੰਡ ਦਾ, ਵੀ ਅੱਜ ਵਧੀਆ ਦਿਨ ਲੱਗਿਆ। ਅੱਜ ਧੁੱਪ ਚੰਗੀ ਲੱਗਦੀ ਆ, ਧੁੱਪੇ ਬਹਿਣਾ ਅੱਜ ਚੰਗਾ ਲੱਗ ਰਿਹਾ, ਧੁੱਪੇ ਖੜਨਾ ਚੰਗਾ ਲੱਗ ਰਿਹਾ, ਨਹੀਂ ਤਾਂ ਸਵੇਰ ਤੋਂ ਹੀ ਇੰਨੀ ਗਰਮੀ ਹੋ ਜਾਂਦੀ। ਅੱਜ ਆਲੂ ਕਹਿਣਗੇ ਵੀ ਹਾਂ, ਸਾਨੂੰ ਸਿਆਲਾਂ 'ਚ ਬੀਜਿਆ ਤੁਸੀਂ, ਠੀਕ ਨੀ? ਇਦਾਂ ਦੇ ਹੈਗਾ, ਵਧੀਆ ਵਾ ਮੌਸਮ ਅੱਜ, ਸੋਹਣਾ ਮੌਸਮ। ਤੇ ਹੁਣ ਜਿਵੇਂ ਗਾਹਾਂ ਗਾਹਾਂ ਠੰਡ ਵਧੀ ਜਾਣੀ ਆ, ਉਦੋਂ ਬਾਈ ਫਿਰ ਬੰਦਿਆਂ ਨੂੰ ਸਪਰੇਅ ਕਰਾਉਣ ਦੇ ਲਈ ਜਦੋਂ ਭੇਜਣਾ ਨਾ, ਤਾਂ ਬਹੁਤ ਔਖਾ ਲੱਗਦਾ, ਬਹੁਤ ਜ਼ਿਆਦਾ ਔਖਾ ਲੱਗਦਾ। ਥੋੜ੍ਹਾ ਔਖਾ ਨਹੀਂ, ਬਹੁਤ ਔਖਾ ਲੱਗਦਾ ਜਦੋਂ ਠੰਡ ਇੰਨੀ ਹੋ ਜਾਂਦੀ ਹੈ ਨਾ, ਤਾਂ ਬਹੁਤ ਦਿੱਕਤ ਆਉਂਦੀ ਹੈ। ਲਓ ਵੀਰੇ, ਦੇਖ ਲਓ, ਇੱਥੋਂ ਲੰਘ ਕੇ ਆਇਆ ਬਸ, ਤੇ ਇੱਥੇ ਹੀ ਇਹਨੇ ਬਸ ਆਹ ਲੀਹ ਤੁਹਾਨੂੰ ਦਿਖਣੀ ਨਹੀਂ ਮੁੜ ਕੇ, ਜਿੱਦਣ ਵੀ ਹੋ ਗਿਆ। ਇਹ 'ਚ 800-900 ਲੀਟਰ ਪਾਣੀ ਪੈ ਜਾਂਦਾ ਢੋਲੀ 'ਚ, ਤੇ ਆਪਣੇ 6 ਕਿੱਲੇ ਹੋ ਜਾਂਦੇ ਆ ਬਾਈ, ਇੰਨੇ ਹੌਲੀ ਤੋਰੇ ਤੇ ਪੂਰੇ 6 ਕਿੱਲੇ ਨਿਬੜ ਜਾਂਦੇ ਇੰਨੇ ਨਾਲ। ਇਹਨੇ ਤਾਂ ਬਾਈ ਸਪਰੇਅ ਕਰਨ ਦਾ ਨਜ਼ਰੀਆ ਹੀ ਬਦਲਤਾ ਵੀ ਹਾਂ, ਜਿੰਨੀਆਂ ਮਰਜ਼ੀ ਸਪਰੇਹਾਂ ਕਰ ਲਓ। ਹੁਣ ਇਹ ਤੇ ਅੱਜ ਇਹ ਸਪਰੇਅ ਕਰਦੇ ਆ, ਕੱਲ੍ਹ ਨੂੰ ਦੂਜੀ ਸਪਰੇਅ ਕਰਨੀ ਆ ਜਿਹੜੀ ਆਪਣੀ ਖਾਦ ਵਾਲੀ ਆ, ਉਹਦੇ ਵਿੱਚ ਪਾਇਆ ਜਿਹੜਾ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ, ਖਾਦ ਵਾਲੀ ਦੇ ਵਿੱਚ ਜਿਵੇਂ ਬੋਰਨ ਪਾਈ ਆ, ਜ਼ਿੰਕ ਪਾਇਆ, ਮੈਗਨੀਸ਼ੀਅਮ ਪਾਇਆ, ਮੈਗਨੀਜ਼ ਪਾਇਆ, ਇਹ ਚੀਜ਼ਾਂ ਪਾਈਆਂ ਹਨਾ। ਕਿ ਹੁਣ ਜੇ ਦੇਖੋ ਇੰਨੀ ਕੁ ਬੰਦਿਆਂ ਨਾਲ ਸਪਰੇਅ ਕਰਨੀ ਹੋਵੇ, ਕਿੱਥੋਂ ਯਾਰ, ਟਾਈਮ ਹੀ ਨਹੀਂ ਹੋਣਾ। ਫਿਰ ਉਦੋਂ ਆਪਾਂ ਕਹਿ ਦੇਣਾ ਯਾਰ ਸਾਰਾ ਕੁਝ ਇਕੱਠਾ ਕਰ ਦੇ, ਪਰ ਨਹੀਂ, ਹੁਣ ਇਹਦੇ ਕਰਕੇ ਸ਼ਡਿਊਲ ਹੀ ਇੱਕ ਅੱਡ ਬਣਾ ਲਿਆ ਵੀ ਉਹਦਾ ਯਾਰ ਰਿਓ ਵਾਲੇ ਸਮਾਨ ਦਾ ਸ਼ਡਿਊਲ ਹੀ ਅੱਡ ਵੱਖਰਾ ਹੋਵੇ, ਤੇ ਵੀ ਵੱਖਰਾ ਵੱਖਰਾ ਸਹੀ ਆ, ਉਹਦਾ ਸ਼ਡਿਊਲ ਆ ਜਿਹੜਾ ਨਾ, ਉਹ ਸੋਹਣਾ ਰਹੂਗਾ। ਬਸ ਇਹ ਚੱਕਰ ਆ। ਹਿਮਾਲਣੀ ਦੇਖ ਲਓ, ਇਉਂ ਲੱਗਦਾ ਹੁੰਦਾ ਹਿਮਾਲਣੀ ਤਾਂ ਜਦੋਂ ਵੀ ਫੋਨ 'ਚ ਦਿਖਾਉਂਦੇ ਆ ਵੀ ਜਿਵੇਂ ਫਿਲਟਰ ਲਾ ਕੇ ਉਹ ਲੱਗਿਆ ਹੁੰਦਾ, ਕਿ ਇਹਦਾ ਰੰਗ ਹੀ ਇਹੋ ਜਿਹਾ। ਇਹਨੂੰ ਜਿੰਨਾ ਅਗੇਤਾ ਬੀਜਾਂਗੇ ਉਹ ਜ਼ਿਆਦੇ ਜਾਣੀ ਕਿ ਫਿਰ ਉਹਦਾ ਨਾ ਥੋੜ੍ਹਾ ਗਿਣਤੀ 'ਚ ਦਾਣਾ ਘੱਟ ਚੱਕ ਹੁੰਦਾ ਤੇ ਫਿਰ ਮੋਟਾ ਵਧੀਆ ਹੋ ਜਾਂਦਾ। ਜੇ ਇਹਨੂੰ ਲੇਟ ਕਰਦੇ ਆ ਤਾਂ ਫਿਰ ਇਹ ਗਿਣਤੀ 'ਚ ਦਾਣੇ ਬਹੁਤ ਚੱਕਦਾ। ਹਜੇ ਤਾਂ ਇਹਦੀ ਉਮਰ ਛੋਟੀ ਆ, ਤੁਹਾਨੂੰ ਦਿਖਾਵਾਂਗੇ ਇਹਦੇ ਬਾਰੇ ਵੀ। ਤੇ ਕਿਉਂਕਿ ਇਹ ਬਾਈ ਸੇਲ ਸੂਲ ਬਹੁਤ ਵਧੀਆ ਹੁੰਦਾ ਮੰਡੀਆਂ ਦੇ ਵਿੱਚ, ਕਿ ਡਿਮਾਂਡ ਇਹਦੀ, ਕਿਉਂਕਿ ਇਹਦੀ ਇੱਕ ਰੰਗ ਚਿੱਟਾ ਵਾ, ਬਹੁਤ ਚਿੱਟਾ ਰਹਿੰਦਾ। ਪੁਖਰਾਜ ਤੇ ਇਹਦੇ ਵਿੱਚ ਕੰਪੈਰੀਜ਼ਨ ਕਰੀਏ ਤੇ ਇਹਦਾ ਰੰਗ ਬਹੁਤ ਚਿੱਟਾ। ਇਹ ਹੈ ਹੁੰਦਾ ਡਾਇਮੰਡ ਵਰਗਾ, ਜਦੋਂ ਇਹ ਪੂਰਾ ਆਪਦਾ ਸਾਈਜ਼ ਕਰ ਲੈਂਦਾ ਤਾਂ ਬਿਲਕੁਲ ਡਾਇਮੰਡ ਵਾਂਗੂ ਲੰਬਾ ਲੰਬਾ ਹੋ ਜਾਂਦਾ। ਤੇ ਸਟੋਰ ਦੇ ਵਿੱਚ ਗਲਦਾ ਗੁਲਦਾ ਨਹੀਂ ਹੈਗਾ, ਪੂਰਾ ਵਧੀਆ ਇਹਦੀ ਹੈਗੀ ਆ, ਬਹੁਤ ਸੋਹਣਾ ਹੁੰਦਾ ਵਾ ਵੀ ਇਹ।
ਝਾੜ ਝੂੜ ਤਾਂ ਬਹੁਤ ਜ਼ਿਆਦਾ। ਜੇ ਆਪਾਂ ਅਗੇਤਾ ਬੀਜਦੇ ਆ ਇਹਨੂੰ, ਜਿਵੇਂ 5-6 ਅਕਤੂਬਰ ਨੂੰ ਲਾਉਂਦੇ ਆ, ਤਾਂ 300 ਤੋਂ ਲੈ ਕੇ 350, 375 ਗੱਟੂ ਤੱਕ ਇਹ। ਹਾਂ, ਇਹ ਪੁਖਰਾਜ ਵਾਂਗੂ ਪੱਟਿਆ ਨਹੀਂ ਜਾਂਦਾ 70 ਦਿਨਾਂ ਤੇ। ਘੱਟੋ ਘੱਟ ਇਹਨੂੰ 80 ਦਿਨ ਦਵੋ, ਫੇਰ ਇਹ ਪੱਟਿਆ ਜਾਣਾ। ਉਹ ਵੀਰੇ, ਇਹ ਦੇਖੋ ਜੋਤੀ ਆਪਣਾ, ਬਹੁਤ ਸੋਹਣਾ ਹਰਾ ਹੋਇਆ, ਬਹੁਤ ਸੋਹਣੀ ਜਰਮੀਨੇਸ਼ਨ ਆ ਤੇ ਬਹੁਤ ਸੋਹਣਾ। ਇਹ ਵੀਰੇ G1 ਆ, ਸਾਰਾ ਹੀ ਕੰਪਨੀ ਦਾ ਲੱਗਿਆ ਹੋਇਆ ਆਪਣੇ ਕੋਲ। ਇਹ ਵੀਰੇ ਅੱਜ ਪੂਰਾ 28 ਕੁ ਦਿਨਾਂ ਦਾ, ਨਾ, 1 ਮਹੀਨੇ ਦਾ ਹੋ ਗਿਆ। ਹਾਂ, 1 ਮਹੀਨੇ ਦਾ ਹੋ ਗਿਆ, ਕਿਉਂਕਿ ਆਹ 5 ਦਿਨ ਉੱਤੇ ਨੇਗੇ। ਹਾਂਜੀ, 1 ਮਹੀਨੇ ਦਾ ਆਲੂ ਆ ਵੀਰੇ ਇਹ ਆਪਣਾ। ਪਿਛਲੀ ਵਾਰ ਵੀ ਬਿਜਾਈ ਆਪਾਂ 28, 29 ਨੂੰ ਹੀ, 31 ਅਕਤੂਬਰ ਦੀ ਬਿਜਾਈ ਸੀ ਪਿਛਲੇ ਸਾਲ ਵੀ। ਤੇ ਐਤਕੀ ਵੀ ਇਹਦੀ ਪਲਾਂਟਿੰਗ ਡੇਟ ਐਤਕੀ ਇਹਦੀ ਹੈਗੀ ਆ 3 ਤਰੀਕ ਦੇ ਨੇੜੇ, 3 ਤਰੀਕ ਦੀ ਪਲਾਂਟਿੰਗ ਆ। ਤੇ ਇਹ ਪੂਰਾ 1 ਮਹੀਨੇ ਦਾ ਹੋ ਗਿਆ, ਯਾਨੀ ਕਿ ਇੱਕ ਸਪਰੇਅ ਕੱਲ੍ਹ ਇਹ ਤੇ ਕਰਤੀ ਆ ਆਪਾਂ M45, ਨਾਲ 12 ਘਾਟ ਪਾਤੀ ਸੀਗੀ ਤੇ ਨਾਲ ਯੂਰੀਆ ਪਾਤਾ ਤੇ ਨਾਲ ਤੇਲੇ ਵਾਲੀ ਦਵਾਈ ਪਾਈ ਆ। ਤੇ ਹੁਣ ਅੱਜ ਇਹ ਤੇ ਬੋਰਨ ਵਗੈਰਾ ਕਰਾਂਗੇ। ਬੋਰਨ ਹੋ ਗਈ ਆਪਣੀ, ਜ਼ਿੰਕ ਹੋ ਗਿਆ, ਮੈਗਨੀਸ਼ੀਅਮ ਤੇ ਮੈਗਨੀਜ਼, ਇਹ ਦੋਨੇ ਕਰਾਂਗੇ ਅੱਜ ਇਹ ਤੇ।